ਮੈਂ ਸ਼ਰਮਾ ਤੁਹਾਡੇ ਕੋਲ ਲੈ ਲਈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਿੰਡਾਂ 'ਚ ਤੈਨੂੰ ਰੋਕਾਂਗੇ,
ਭਗਵੰਤ ਮਾਨਾ ਤੈਨੂੰ ਠੋਕਾਂਗੇ।
ਭਗਵੰਤ ਮਾਨਾ ਪਿੰਡਾਂ 'ਚ ਆ, ਤੈਨੂੰ ਰੋਕਾਂਗੇ,
ਰੋਕਾਂਗੇ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਟਰਾਲੀ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਲੰਡਰ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਮੋਰਚਾ ਗੈਰ ਰਾਜਨੀਤਿਕ ਭਾਰਤ ਵੱਲੋਂ ਪੂਰੇ ਭਾਰਤ ਦੇ ਵਿੱਚ ਜਿਹੜਾ ਅੱਜ ਪੁਤਲਾ ਫੂਕਣ ਦਾ ਪੰਜਾਬ ਸਰਕਾਰ ਦਾ ਪ੍ਰੋਗਰਾਮ ਦਿੱਤਾ ਗਿਆ ਸੀ, ਜਿਹਦੇ ਵਿੱਚ ਦੂਸਰੀਆਂ ਸਟੇਟਾਂ ਜਿੱਦਾਂ ਹਰਿਆਣਾ ਹੋ ਗਿਆ, ਤੇ ਕਰਨਾਟਕਾ ਹੋ ਗਿਆ, ਕੇਰਲ ਹੋ ਗਿਆ, ਹੋਰ ਜਿੰਨੀਆਂ ਵੀ ਸਟੇਟਾਂ ਸਾਡੇ ਨਾਲ ਨੇ, ਉੱਥੋਂ ਦੇ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਇਹ ਕਿਹਾ ਗਿਆ ਸੀ ਵੀ ਸਾਡੇ ਉੱਤੇ ਬਹੁਤ ਭਾਰੀ ਤਸ਼ੱਦਦ ਜਿਹੜਾ ਵਾ ਸਰਕਾਰ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਕਰ ਰਹੀ ਆ। ਜਿਵੇਂ ਤੁਸੀਂ ਇੱਕ ਪਿੱਛੇ ਜਿਹੇ ਮਸਲਾ ਸੁਣਿਆ ਵਾ, ਕਸੋਆਣਾ ਪਿੰਡ ਆ ਬਠਿੰਡੇ ਦੇ ਵਿੱਚ, ਉਹਦੇ ਵਿੱਚ ਇੱਕ ਗੰਦੇ ਨਾਲੇ ਦਾ ਜਿਹੜਾ ਵਾ ਨਾ ਉਹ ਮਸਲਾ ਉੱਠਿਆ ਹੋਇਆ, ਜਿਹਦੇ ਵਿੱਚ ਪੂਰਾ ਪਿੰਡ ਜਿਹੜਾ ਵਾ ਉਹਨਾਂ ਨੇ ਸਰਕਾਰ ਨੇ ਬੰਧਕ ਬਣਾਇਆ ਹੋਇਆ ਤੇ ਜਿਹੜੀ ਪਿੱਠ ਆ ਉਹ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਵੀ ਜਿਹੜੀ ਉਹ ਥਾਪੜੀ ਜਾ ਰਹੀ ਆ। ਇਹਦੇ ਸਬੰਧ ਵਿੱਚ ਡੱਲੇਵਾਲ ਸਾਹਿਬ ਦਾ ਵੀ ਜਿਹੜਾ ਵਾ ਉਹਨਾਂ ਨੂੰ ਘਰ ਦੇ ਵਿੱਚ ਉਹਨਾਂ ਨੇ ਅਰੈਸਟ ਕੀਤਾ ਸੀਗਾ, ਨਜ਼ਰਬੰਦ ਕੀਤਾ ਸੀ। ਇਸ ਵਿਰੋਧ ਦੇ ਵਿੱਚ ਆਪਣੇ ਲੀਡਰ ਨੂੰ ਛਡਾਉਣ ਖਾਤਰ ਤੇ ਆਪਣੇ ਹੱਕ ਲੈਣ ਖਾਤਰ ਪੰਜਾਬ ਸਰਕਾਰ ਨੂੰ ਇਹ ਦੱਸਣ ਖਾਤਰ ਭਈ ਜਿਹੜੇ ਲੋਕਾਂ ਨੇ ਤੁਹਾਨੂੰ ਚੁਣ ਕੇ ਸੱਤਾ ਦੇ ਵਿੱਚ ਭੇਜਿਆ ਸੀ, ਜਿਨ੍ਹਾਂ ਦੇ ਧਰਨਿਆਂ ਦੇ ਵਿੱਚ ਤੁਸੀਂ ਆ ਕੇ ਸ਼ਮੂਲੀਅਤ ਕਰਕੇ ਤੇ ਲੋਕਾਂ ਨੂੰ ਕਹਿੰਦੇ ਸੀ ਵੀ ਵਾਕਿਆ ਕਿਸਾਨਾਂ ਦੇ ਹੱਕ ਜਾਇਜ਼ ਨੇ, ਮਜ਼ਦੂਰਾਂ ਦੀਆਂ ਮੰਗਾਂ ਜਾਇਜ਼ ਨੇ, ਅੱਜ ਤੁਸੀਂ ਉਹਨਾਂ ਨੂੰ ਚੋਰ ਕਹੋ, ਅੱਜ ਤੁਸੀਂ ਉਹਨਾਂ ਨੂੰ ਲੁਟੇਰੇ ਕਹੋ, ਅੱਜ ਤੁਸੀਂ ਕਮਾਈਆਂ ਕਰਨ ਵਾਲੇ ਕਹੋ, ਇਹ ਸਰਕਾਰ ਨੂੰ ਇਸ ਗੱਲ ਦਾ ਖਮਿਆਜਾ ਭੁਗਤਣਾ ਪਊਗਾ। ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਇੱਕ ਸਰਕਾਰ ਨੇ ਆਪਣੇ ਲੀਡਰਾਂ ਉੱਤੇ ਬਹੁਤ ਵੱਡੀ ਤੁਹਮਤ ਲਾਈ ਆ ਵੀ ਇਹ ਫੰਡ ਇਕੱਠੇ ਕਰਨ ਵਾਲੇ ਨੇ, ਇਹ ਲੁਟੇਰੇ ਨੇ। ਅਸੀਂ ਸਰਕਾਰ ਦਾ ਚੈਲੰਜ ਜਿਹੜਾ ਉਹ ਕਬੂਲ ਪਹਿਲਾਂ ਵੀ ਕੀਤਾ ਸੀ ਸਾਡੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਨੇ। ਅੱਜ ਫੇਰ ਤੁਹਾਡੇ ਪਲੇਟਫਾਰਮ ਤੋਂ ਸਰਕਾਰ ਨੂੰ ਇਹ ਚੈਲੰਜ ਕਰਦੇ ਹਾਂ ਕਿ 27 ਦੇ ਵਿੱਚ ਤੁਹਾਡੀਆਂ ਅਸੀਂ ਦੌੜਾਂ ਲਵਾਵਾਂਗੇ। ਤੁਸੀਂ ਜਿੰਨੀ ਤਾਕਤ ਦੇ ਨਾਲ ਸਾਡੇ ਲੀਡਰਾਂ ਤੇ ਪਰਚੇ ਕਰਨੇ ਨੇ, ਜੇਲ੍ਹਾਂ ਦੇ ਵਿੱਚ ਸੁੱਟਣਾ ਵਾ, ਉਹ ਸੁੱਟ ਲਵੋ। ਜਿੱਦਣ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਟਾਈਮ ਆਇਆ ਤੇ ਤੁਹਾਨੂੰ ਭੱਜਦਿਆਂ ਨੂੰ ਵਾਹਣ ਨਹੀਂ ਲੱਭਣੇ ਤੇ ਤੁਹਾਡੀਆਂ ਜ਼ਮਾਨਤਾਂ ਵੀ ਜਿਹੜੀਆਂ ਜ਼ਬਤ ਹੋਣਗੀਆਂ ਤੇ ਤੁਹਾਡੇ ਤੋਂ ਜੇਲ੍ਹਾਂ ਦੇ ਵਿੱਚ ਸਾਰੀ ਉਮਰ ਜਿਹੜੀ ਤੁਸੀਂ ਕੱਟੋਗੇ, ਜਿਹੜੇ ਹਾਲਾਤ ਤੁਹਾਡੇ ਬਣੇ ਹੋਏ ਨੇ।
ਅਗਲੀ ਰਣਨੀਤੀ ਕੀ ਹੋਵੇਗੀ?
ਅਸੀਂ ਅੱਜ ਪੂਰੇ ਦਾ ਪੂਰਾ ਰੋਸ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਆਪਣਾ ਪ੍ਰਗਟ ਕੀਤਾ ਵੀ ਕਿਸਾਨਾਂ ਤੇ ਮਜ਼ਦੂਰਾਂ ਦੀ ਗੱਲ ਸੁਣੋ, ਨਜਾਇਜ਼ ਪਰਚੇ ਲੋਕਾਂ ਦੇ ਕਰਨੇ ਬੰਦ ਕਰੋ। ਜਿਹੜੇ ਤੁਸੀਂ ਕਹਿੰਦੇ ਸੀ ਵੀ ਮੁਲਾਜ਼ਮਾਂ ਨੂੰ ਆਪਾਂ ਨੌਕਰੀਆਂ ਦੇਵਾਂਗੇ, ਅੱਜ ਤੁਸੀਂ ਬਿਜਲੀ ਬੋਰਡ ਦਾ ਹਾਲਾਤ ਵੇਖ ਲਓ, ਤੁਸੀਂ ਮਾਲ ਮਹਿਕਮੇ ਦਾ ਹਾਲਾਤ ਵੇਖ ਲਓ, ਰੋਡ ਸਾਡੇ ਜਿਹੜੇ ਆ ਉਹਨਾਂ ਦੇ ਹਾਲਾਤ ਵੇਖ ਲਓ, ਇੰਨੇ ਬਦ ਤੋਂ ਬੱਤਰ ਹੋਏ ਪਏ ਨੇ। ਸਰਕਾਰ ਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ ਤੇ ਅਸੀਂ ਬਜੇਦ ਹਾਂ ਇਸ ਗੱਲ ਕਰਕੇ ਵੀ ਆਪਣੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਉਹਨਾਂ ਦੇ ਹੱਕ ਦਵਾ ਕੇ ਰਵਾਂਗੇ। ਤੇ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਕਿ ਅਜੇ ਤਾਂ ਅਸੀਂ ਜਿਹੜਾ ਵਾ ਆਪਣੀ ਮੂਵਮੈਂਟ ਨੂੰ ਜਿਹੜਾ ਵਾ ਪੰਜਾਬ ਵਾਲੇ ਪਾਸੇ ਲੈ ਕੇ ਨਹੀਂ ਆਇਆ, ਅੱਜ ਪਹਿਲਾ ਮੌਕਾ ਵਾ ਜਿਹਨਾਂ ਤੁਹਾਡੇ ਬਰਖਲਾਫ ਅਸੀਂ ਬਿਲਕੁਲ ਡਟ ਕੇ ਖਲੋਤੇ ਆ ਤੇ ਇਦਾਂ ਹੀ ਨਿਰੰਤਰ ਜਿਹੜਾ ਵਾ ਅਸੀਂ ਤੁਹਾਡਾ ਓਨਾ ਚਿਰ ਵਿਰੋਧ ਕਰਦੇ ਰਵਾਂਗੇ ਜਿੰਨਾ ਚਿਰ ਸਾਡੀਆਂ ਹੱਕੀ ਮੰਗਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੁੰਦੀਆਂ।
ਵੇਖੋ, ਸਾਨੂੰ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇਹ ਕਾਲ ਆਈ ਸੀ ਕਿ ਸਾਰੇ ਹਿੰਦੁਸਤਾਨ ਦੇ ਡਿਸਟ੍ਰਿਕਟ ਹੈੱਡਕੁਆਟਰਾਂ ਦੇ ਉੱਤੇ ਪੁਤਲੇ ਫੂਕੇ ਜਾਣਗੇ ਭਗਵੰਤ ਮਾਨ ਦੇ ਤੇ ਉਹਦੀ ਕੈਬਨਿਟ ਦੇ, ਉਹਦੀ ਸਰਕਾਰ ਦੇ, ਕਿਉਂਕਿ ਭਗਵੰਤ ਮਾਨ ਜਿਹੜਾ ਆਪ ਖੁਦ ਧਰਨੇ ਦੀ ਪੈਦਾਇਸ਼ ਆ, ਇਹ ਆਮ ਆਦਮੀ ਪਾਰਟੀ ਜਿਹੜੀ ਹੈ ਖੁਦ ਧਰਨੇ ਦੀ ਪੈਦਾਇਸ਼ ਆ। ਇਹਦੇ ਦਿਮਾਗ ਦੇ ਉੱਤੇ ਕੋਈ ਇਹੋ ਜਿਹਾ ਫਤੂਰ ਚੜ ਗਿਆ ਕਿ ਜਾਇਜ਼ ਹੱਕੀ ਮੰਗਾਂ ਮੰਗਣ ਲਈ ਅਸੀਂ ਜਿਹੜੇ ਬੈਠੇ ਸਾਂ ਆਪਣੇ ਮੋਰਚਿਆਂ ਲਈ, ਇਹਨੇ ਸਾਡੇ ਮੋਰਚੇ ਉਜਾੜ ਦਿੱਤੇ। ਸਾਨੂੰ ਸੱਦ ਕੇ ਉੱਥੇ ਮੀਟਿੰਗ ਲਈ ਕੇਂਦਰ ਸਰਕਾਰ ਨਾਲ, ਮੰਤਰੀਆਂ ਨਾਲ ਸਾਡੀ ਮੀਟਿੰਗ ਸੀ ਤੇ ਮਗਰੋਂ ਸਾਡੇ ਲੀਡਰਾਂ ਨੂੰ ਉੱਥੇ ਅਰੈਸਟ ਕਰਕੇ ਸਾਡੇ ਸਾਰੇ ਮੋਰਚੇ ਉਜਾੜ ਦਿੱਤੇ ਗਏ। ਇਹ ਪੰਜਾਬ 'ਚ ਨਾਦਰ ਸ਼ਾਹ ਵਾਲਾ ਵਤੀਰਾ ਜਿਹੜਾ ਉਹ ਚਲਾ ਰਿਹਾ। ਡੱਲੇਵਾਲ ਸਾਹਿਬ ਕਿਉਂਕਿ ਸਮੇਂ-ਸਮੇਂ ਦੇ ਉੱਤੇ ਕਿਸਾਨਾਂ ਦੀ, ਪਿੰਡਾਂ ਦੇ ਲੋਕਾਂ ਦੀ, ਮਜ਼ਦੂਰਾਂ ਦੀ ਆਵਾਜ਼ ਉਠਾਉਂਦੇ ਆਏ ਨੇ, ਉਹਨਾਂ ਨੂੰ ਉਹਨਾਂ ਬੋਲਣ ਲਈ, ਪ੍ਰੈਸ ਕਰਨ ਲਈ ਜਾਣ ਲਈ ਵੀ ਉਹਨਾਂ ਨੂੰ ਨਹੀਂ ਇਜਾਜ਼ਤ ਦਿੱਤੀ ਜਾ ਰਹੀ। ਉਹਨਾਂ ਨੂੰ ਉਹਨਾਂ ਦੇ ਘਰ 'ਚ ਨਜ਼ਰਬੰਦ ਕੀਤਾ ਜਾ ਰਿਹਾ। ਅੱਜ ਦਾ ਜਿਹੜਾ ਇਹ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ, ਉਹ ਪ੍ਰੈਸ ਦੇ ਵਿੱਚ ਜਿਹੜਾ ਸਾਡਾ ਆਜ਼ਾਦੀ ਆ, ਸਾਡੀ ਗੱਲ ਰੱਖਣ ਦੀ ਜਿਹੜੀ ਆਜ਼ਾਦੀ ਆ, ਉਹਨੂੰ ਸਰਕਾਰ ਕੁਚਲ ਰਹੀ ਆ, ਪੰਜਾਬ ਸਰਕਾਰ, ਉਸ ਦੇ ਵਿਰੋਧ ਦੇ ਵਿੱਚ ਇਹ ਕੀਤਾ ਗਿਆ। ਔਰ ਅਸੀਂ ਤੁਹਾਡੇ ਮੀਡੀਆ ਰਾਹੀਂ ਇਹ ਭਗਵੰਤ ਮਾਨ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੂੰ ਤੇ ਸਾਡੇ ਤੰਬੂ ਪੁੱਟੇ ਨੇ, ਅਸੀਂ ਤੇਰੀ ਪੰਜਾਬ 'ਚੋਂ ਜੜ੍ਹ ਪੁੱਟ ਦਿਆਂਗੇ। ਜਦੋਂ ਤੂੰ ਸਾਡੇ ਕੋਲ ਵੋਟਾਂ ਮੰਗਣ ਆਏਗਾ, ਤੂੰ ਸਾਡੇ ਟੈਂਟ ਪਾੜਿਆ, ਅਸੀਂ ਤੇਰਾ ਕੁੜਤੇ ਪਜਾਮੇ ਤੇਰੀ ਪਾਰਟੀ ਦੇ ਬੰਦਿਆਂ ਦੇ ਪਾੜਾਂਗੇ, ਤੈਨੂੰ ਜੁੱਤੀਆਂ ਮਾਰ ਕੇ ਪਿੰਡਾਂ 'ਚੋਂ ਬਾਹਰ ਛੱਡ ਕੇ ਆਵਾਂਗੇ। ਤੈਨੂੰ ਭੁਲੇਖਾ, ਤੂੰ ਕੋਈ ਚੰਗੇ ਕੰਮ ਕਰਕੇ 92 ਸੀਟਾਂ ਨਹੀਂ ਲਈਆਂ। ਤੂੰ ਸਾਨੂੰ ਸਾਡੇ ਵਿੱਚ ਬਹਿ ਕੇ ਸਾਨੂੰ ਇਹ ਮਹਿਸੂਸ ਕਰਾਇਆ ਕਿ ਅਸੀਂ ਤੁਹਾਡੇ ਨਾਲ ਆ, ਤੇ ਤੂੰ ਸਾਨੂੰ ਲਾਰੇ ਲਾ ਕੇ, ਸਾਨੂੰ ਵੱਡੇ ਵੱਡੇ ਸੁਪਨੇ ਵਿਖਾ ਕੇ, ਸਬਜ਼ ਬਾਗ ਵਿਖਾਏ, ਤੇਰੀ ਤੇ ਇੱਕ ਸੀਟ ਵੀ ਨਹੀਂ ਬਣਦੀ। ਔਰ ਤੈਨੂੰ ਇਹ ਲਿਖ ਕੇ ਦੇ ਦਿੰਦੇ ਆ, ਚੈਲੰਜ ਸਾਡਾ ਲਿਖ ਲਾ ਕਿ ਤੈਨੂੰ ਸਾਰੇ ਪੰਜਾਬ ਸੂਬੇ 'ਚ ਇੱਕ ਸੀਟ ਵੀ ਨਹੀਂ ਮਿਲਣੀ, ਤੇਰਾ ਜਲੂਸ ਕੱਢ ਕੇ ਕਿਸਾਨ ਯੂਨੀਅਨਾਂ ਰੱਖ ਦੇਣਗੇ।